ਇਹ ਚੀਜ਼ ਮੇਰੇ ਨਾਲ ਪਹਿਲੀ ਵਾਰੀ ਹੋਈ ਹੈ ਜਿਸ 'ਚ ਮੈਂ ਹਰਟ ਹੋਈ ਹੋਵਾਂ। ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇੱਦਾਂ ਦੀਆਂ, ਕੋਈ ਇਸ਼ਾਰੇ ਕਰਦਾ, ਆਪਾਂ ਇਗਨੋਰ ਕਰ ਦਿੰਦੇ ਹਾਂ, ਕੋਈ ਬੈਡ ਮਤਲਬ ਇਸ਼ਾਰੇ ਕਰ, ਉਂਗਲਾਂ ਉਂਗਲਾਂ ਕਰ ਰਿਹਾ, ਜੋ ਵੀ ਆ, ਆਪਾਂ ਇਗਨੋਰ ਕਰ ਦਿੰਦੇ ਹਾਂ, ਆਪਾਂ ਦੂਜੇ ਪਾਸੇ ਲੱਗ ਜਾਂਦੇ ਹਾਂ ਆਪਣਾ ਧਿਆਨ ਹਟਾ ਕੇ, ਕਿਉਂਕਿ ਸਾਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਆਪਦੀ ਪਰਫੋਰਮ ਵੱਲ ਧਿਆਨ ਦੇਣਾ ਆ, ਬਸ ਠੀਕ ਆ, ਓਕੇ।
ਕਮੈਂਟ ਕਰਦਾ ਕੋਈ।
ਅਤੇ ਇਸ ਬੰਦੇ ਨੇ ਕੀ ਕੀਤਾ, ਮੈਨੂੰ ਕਹਿੰਦਾ ਕਿ ਤੂੰ ਸਟੇਜ 'ਤੇ ਨੀਚੇ ਆ ਕੇ ਡਾਂਸ ਕਰ, ਠੀਕ ਆ। ਮੈਂ ਇਕੱਲੀ ਖੜ੍ਹੀ ਸੀ ਉਸ ਵੀਡੀਓ ਤੁਸੀਂ ਦੇਖਿਆ, ਮੈਂ ਇਕੱਲੀ ਖੜ੍ਹੀ ਸੀ ਅਤੇ ਮੈਨੂੰ ਕਹਿੰਦਾ ਨੀਚੇ ਆ ਕੇ ਡਾਂਸ ਕਰ, ਆਪਣੀ ਪੈਸੇ ਦੀ ਧੌਂਸ ਦਿਖਾ ਰਿਹਾ ਸੀ ਮੈਨੂੰ। ਅਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ ਨੀਚੇ ਆਉਣਾ, ਕਹਿੰਦਾ ਤੂੰ ਜਾਓ, ਮੈਨੂੰ ਕਹਿੰਦਾ ਤੂੰ ਸਟੇਜ ਤੋਂ ਨੀਚੇ ਜਾ। ਮੈਂ ਕਿਹਾ ਠੀਕ ਆ, ਮੈਂ ਕਿਹਾ ਮੈਂ ਚੱਲ ਜਾਂਦੀ ਹਾਂ। ਇੱਕ ਵਾਰੀ ਮੈਂ ਚੱਲ ਗਈ, ਫਿਰ ਦੂਸਰੀ ਵਾਰ ਮੈਨੂੰ ਉਹਨਾਂ ਨੇ ਆਪ ਉਹਨਾਂ ਨੇ ਭੇਜਿਆ ਕਿ ਉਹ ਤੁਹਾਨੂੰ ਨਾ ਬੁਲਾਉਂਦੇ ਪਏ ਆ ਡਾਂਸ ਲਈ, ਠੀਕ ਹੈ। ਮੈਂ ਗਈ ਉੱਥੇ ਖੜ੍ਹੀ ਖੜ੍ਹੀ ਹੋ ਗਈ, ਮੈਂ ਉੱਥੇ ਡਾਂਸ ਕਰਨ ਲਈ ਖੜ੍ਹੀ ਹੋ ਗਈ। ਫਿਰ ਮੈਨੂੰ ਕਹਿੰਦੇ ਆ ਕਿ ਤੂੰ ਨਾ ਨੀਚੇ ਆ ਕੇ, ਤੈਨੂੰ ਕਿਹਾ ਸੀ, ਤੈਨੂੰ ਕਿਹਾ ਨੀਚੇ ਆ। ਮੈਂ ਕਿਹਾ ਮੈਨੂੰ ਉਹਨਾਂ ਨੇ ਪਿੱਛੇ ਵਾਲਿਆਂ ਨੇ ਭੇਜਿਆ, ਲਾਡੀ ਹੋਣਾ ਨੇ, ਕਿ ਸਿਰਫ ਉੱਪਰ ਹੀ ਡਾਂਸ ਕਰਨਾ, ਨੀਚੇ ਨਹੀਂ ਜਾਣਾ। ਮੈਂ ਜਿਹੜੀ ਪੂਰੀ ਵਾਰਦਾਤ ਹੋਈ ਹੈ ਨਾ। ਫਿਰ ਮੈਨੂੰ ਕਹਿੰਦੇ ਆ ਕਿ ਦੂਜਾ ਬੰਦਾ ਇੱਕ ਆ ਕੇ ਕਹਿੰਦਾ, ਮੈਂ ਉਹਨਾਂ ਨੂੰ ਬੋਲਿਆ, ਮੈਂ ਕਿਹਾ ਮੈਂ ਵੀ ਕੁੜੀ ਹਾਂ, ਮੈਂ ਵੀ ਇਨਸਾਨ ਆ, ਠੀਕ ਆ ਨਾ, ਮੈਂ ਕੰਮ ਕਰਦੀ ਦਾ ਮਤਲਬ ਇਹ ਥੋੜ੍ਹਾ ਤੁਸੀਂ ਮੈਨੂੰ ਇੱਦਾਂ ਦਾ। ਮੈਂ ਬੋਲਦੀ ਪਈ ਸੀ ਹਾਲੇ ਅਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ, ਮਾਰਿਆ।
ਕੀ ਗਲਾਸ 'ਚ ਹੈ ਕੀ ਸੀ? ਮਤਲਬ ਪਾਣੀ ਸੀ?
ਗਲਾਸ ਦੇ ਵਿੱਚ ਡਰਿੰਕ ਸੀਗੀ, ਹਾਂਜੀ, ਦਾਰੂ ਸੀਗੀ ਉਹਦੇ ਵਿੱਚ, ਸ਼ਰਾਬ ਸੀਗੀ ਉਹਦੇ ਵਿੱਚ।
ਹਾਂ। ਹੂੰ। ਸ਼ਰਾਬ ਸੀ। ਹੂੰ। ਹੂੰ।